ਕੋਲੰਬੀਆ ਦੇ ਜੰਗਲਾਂ ਦੇ ਵਿੱਚ ਡੌਂਕਰਾਂ ਤੋਂ ਜਾਨ ਬਚਾ ਕੇ ਨਿਕਲਿਆ ਪੱਚੀ ਸਾਲਾਂ ਦਾ ਨੌਜਵਾਨ ਬਲਵਿੰਦਰ ਸਿੰਘ ਨੇ ਉੱਥੇ ਹੀ ਪਰਿਵਾਰ ਦੇ ਰੋਂਗਟੇ ਖੜੇ ਕਰਨ ਵਾਲੀ ਘਟਨਾ ਵੀ ਦੱਸੀ ਹੈ। ਉੱਥੇ ਉਹਨੇ ਆਪਣੇ ਲੜਕੇ ਨੂੰ ਕਿਹਾ ਸੀਗਾ ਕਿ ਅਮਰੀਕਾ ਵਿੱਚ ਭੇਜਿਆ ਗਿਆ, ਪਰ ਏਜੰਟਾਂ ਦੇ ਵੱਲੋਂ ਉਹਨਾਂ ਦੇ ਲੜਕੇ ਸਮੇਤ ਚਾਰ ਹੋਰ ਨੌਜਵਾਨਾਂ ਨੂੰ ਡੌਂਕਰਾਂ ਹਵਾਲੇ ਕਰ ਦਿੱਤਾ, ਜਿਨ੍ਹਾਂ ਦੇ ਵੱਲੋਂ ਉਹਨਾਂ ਨੂੰ ਪੰਜ ਮਹੀਨੇ ਤੱਕ ਬੰਦੀ ਬਣਾ ਕੇ ਰੱਖਿਆ ਗਿਆ। ਪੀੜਿਤ ਪਰਿਵਾਰ ਦਾ ਦਾਅਵਾ ਕੀਤਾ ਹੈ ਕਿ ਡੌਂਕਰਾਂ ਨੇ ਤਿੰਨ ਨੌਜਵਾਨਾਂ ਨੂੰ ਤਾਂ ਤਸੀਹੇ ਦੇ ਦੇ ਕੇ ਮਾਰ ਦਿੱਤਾ, ਜਿਨ੍ਹਾਂ ਦੀ ਕੁਝ ਸਮਾਂ ਪਹਿਲਾਂ ਹੀ ਸੋਸ਼ਲ ਮੀਡੀਆ ਤੇ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋਈਆਂ ਨੇ। ਉਹਨਾਂ ਦੱਸਿਆ ਕਿ ਡੌਂਕਰਾਂ ਦੇ ਵੱਲੋਂ ਉਹਨਾਂ ਦੇ ਮੁੰਡੇ ਬਲਵਿੰਦਰ ਨੂੰ ਗੋਲੀ ਮਾਰਨ ਦੇ ਆਰਡਰ ਦਿੱਤੇ ਗਏ ਸਨ, ਪਰ ਉਹ ਉੱਥੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਚ ਨਿਕਲਿਆ। ਉਹਨਾਂ ਦੱਸਿਆ ਕਿ ਉਹ ਉਹਨਾਂ ਦੇ ਲੜਕੇ ਤੇ ਉੱਥੋਂ ਛੇ ਸੌ ਕਿਲੋਮੀਟਰ ਦਾ ਸਫ਼ਰ ਕਰਕੇ ਇੱਕ ਸ਼ਹਿਰ ਦੇ ਵਿੱਚ ਪਹੁੰਚਿਆ ਹੈ। ਪੰਜ ਮਹੀਨੇ ਬਾਅਦ ਪਰਿਵਾਰ ਦੇ ਨਾਲ ਸੰਪਰਕ ਕੀਤਾ ਹੈ ਤੇ ਸਾਰੇ ਹਾਲਾਤਾਂ ਬਾਰੇ ਦੱਸਿਆ। ਪਰਿਵਾਰਕ ਮੈਂਬਰ ਨੇ ਦੱਸਿਆ ਕਿ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਕੈਨੇਡਾ ਗਏ ਰਾਜ ਸਭਾ ਮੈਂਬਰ ਸੰਤ ਬਲਵਿੰਦਰ ਸਿੰਘ ਸੀਚੇਵਾਲ ਜੀ ਦੇ ਨਾਲ ਫੋਨ ਤੇ ਸੰਪਰਕ ਕੀਤਾ ਹੈ, ਜਿਨ੍ਹਾਂ ਤੁਰੰਤ ਕਾਰਵਾਈ ਕਰਦੇ ਹੋਏ ਵਿਦੇਸ਼ ਮੰਤਰਾਲੇ ਤੱਕ ਪਹੁੰਚ ਕਰਕੇ ਉਹਨਾਂ ਦੇ ਪੁੱਤਰ ਬਲਵਿੰਦਰ ਸਿੰਘ ਨੂੰ ਕੋਲੰਬੀਆ ਤੋਂ ਵਾਪਸ ਲਿਆਉਣ ਦੇ ਪ੍ਰਬੰਧ ਕੀਤਾ। ਉੱਥੇ ਮਦਦ ਦੇ ਲਈ ਨਿਰਮਲ ਕੁਟੀਆ ਸੁਲਤਾਨਪੁਰ ਲੋਧੀ ਪਹੁੰਚੀ ਤੇ ਬਲਵਿੰਦਰ ਦੀ ਮਾਂ ਨੇ ਦੱਸਿਆ ਕਿ ਬਲਵਿੰਦਰ ਤੇ ਦੋ ਭੈਣ ਤੇ ਇਕਲੌਤਾ ਭਰਾ ਹੈ ਤੇ ਉਸਦੇ ਪਿਤਾ ਜਿਹੜੇ ਨੇ ਹਮੇਸ਼ਾ ਬਿਮਾਰ ਰਹਿੰਦੇ ਨੇ। ਇਸ ਮੌਕੇ ਜਾਣਕਾਰੀ ਦਿੰਦੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਦੱਸਿਆ ਕਿ ਜਿਵੇਂ ਹੀ ਇਹ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆਇਆ, ਉਹਨਾਂ ਤੁਰੰਤ ਇਸ ਨੂੰ ਵਿਦੇਸ਼ ਮੰਤਰਾਲੇ ਕੋਲ ਉਠਾਇਆ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਕੋਲੰਬੀਆ ਵਿਚਾਲੇ ਭਾਰਤ ਦੂਤਾਵਾਸ ਨਾਲ ਵੀ ਸੰਪਰਕ ਕੀਤਾ ਤੇ ਬਲਵਿੰਦਰ ਦੀ ਸੁਰੱਖਿਆ ਵਾਪਸੀ ਦੇ ਲਈ ਹਰ ਤਰ੍ਹਾਂ ਦੇ ਇੰਤਜ਼ਾਮ ਕੀਤੇ ਨੇ।
ਤੇ ਕੀ ਕਹਿਣਾ ਚਾਹੁੰਦੇ ਹੋ ਤੇ ਕੀ ਇਹ ਮਾਮਲਾ ਪੂਰਾ?
ਮੇਰਾ ਨਾਮ ਕਾਜਲ ਆ, ਪਿੰਡ ਬਾਜਾ ਵਾ, ਪਿੰਡ ਬਾਜੇ ਦੇ ਅਸੀਂ ਰਹਿਣ ਵਾਲੇ ਹੈਗੇ ਆ, ਸੁਲਤਾਨਪੁਰ ਤਹਿਸੀਲ, ਜ਼ਿਲ੍ਹਾ ਕਪੂਰਥਲਾ। ਤੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਮੇਰਾ ਭਰਾ ਵਾ ਬਲਵਿੰਦਰ ਸਿੰਘ, ਅਸੀਂ ਅਮਰੀਕਾ ਭੇਜਿਆ ਸੀ ਉਹਨਾਂ ਨੂੰ। ਏਜੰਟ ਬਲਵਿੰਦਰ ਸਿੰਘ, ਸੋਨੂ ਸਿੰਘ, ਮਲਕੀਤ ਸਿੰਘ ਤੇ ਹਰਭਜਨ ਸਿੰਘ, ਇਹਨਾਂ ਨੇ ਏਜੰਟ ਸਾਡੇ ਹੀ ਤੇ ਭਰਾ ਮੇਰੇ ਨੂੰ ਅਮਰੀਕਾ ਭੇਜਿਆ ਕਿ ਅਸੀਂ ਤੁਹਾਨੂੰ ਡਾਇਰੈਕਟ ਭੇਜ ਦਾਂਗੇ, ਫਲਾਈਟ ਟੂ ਫਲਾਈਟ। ਉਹਨਾਂ ਸਾਨੂੰ ਕੋਲੰਬੀਆ ਦੇ ਰਸਤੇ ਵਿੱਚ ਡੋਂਕਰਾਂ ਦੇ ਹਵਾਲੇ ਕਰਤਾ ਤੇ ਸਾਲ ਹੋ ਗਿਆ ਭੇਜੇ ਨੂੰ, ਨਾ ਸਾਡੀ ਗੱਲਬਾਤ, ਪੰਜ ਮਹੀਨੇ ਤੋਂ ਸਾਡੀ ਗੱਲਬਾਤ ਨਹੀਂ ਹੋਈ। ਭਰਾ ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ, ਨਾ ਕੰਟੈਕਟ ਨੰਬਰ। ਏਜੰਟ ਸਾਡਾ ਨਾ ਤਾਂ ਫੋਨ ਚੁੱਕਦੇ, ਨਾ ਸਾਡੇ ਨਾਲ ਗੱਲਬਾਤ ਕਰਵਾਉਂਦੇ। ਤੇ ਸਾਡੇ ਕੋਲ ਪੈਸਾ ਲੈ ਗਏ, ਅਸੀਂ ਘਰ ਵੇਚਤਾ, ਜ਼ਮੀਨ ਵੇਚਤੀ, ਸਾਰਾ ਕੁਛ ਵੇਚਤਾ ਵੀ ਅੱਜ ਹੀ ਪੈਸੇ ਫੜ ਕੇ ਅਸੀਂ ਦਿੱਤੇ ਜਿੱਦਾਂ ਵੀ ਹੋਏ। ਤੇ ਏਜੰਟ ਸਾਡੇ ਨਾਲ ਹੁਣ ਗੱਲਬਾਤ ਨਹੀਂ ਕਰਦੇ। ਅਸੀਂ।
ਮੇਰਾ ਨਾਮ ਬਲਵਿੰਦਰ ਸਿੰਘ ਹੈ, ਜੋ ਕਿ ਮੈਂ ਇੰਡੀਆ ਤੋਂ ਮੈਂ ਅਮਰੀਕਾ ਦੀ ਡੋਂਕੀ 'ਚ ਡੋਂਕੀ 'ਚ ਮੈਨੂੰ ਏਜੰਟ ਨੇ ਗਲਤ ਰਸਤੇ ਭੇਜਤਾ ਸੀ ਅਤੇ ਮੈਂ ਕੋਲੰਬੀਆ ਸਿਟੀ ਵਿੱਚ ਹਾਂ ਅਤੇ ਮੈਂ ਇਹ ਮੇਰੇ ਏਜੰਟ ਨੇ ਮੈਨੂੰ ਡੌਂਕਰਾਂ ਦੇ ਹਵਾਲੇ ਕਰਤਾ ਸੀ, ਜੋ ਕਿ ਮੈਂ ਪੰਜ ਮਹੀਨੇ ਤੋਂ ਇੱਕ ਰੂਮ 'ਚ ਬੰਦ ਸੀ। ਉੱਥੋਂ ਮੈਂ ਸਾਢੇ ਸੱਤ ਵਜੇ ਭੱਜ ਕੇ ਮੈਂ ਸਿਟੀ ਆਇਆ ਬਗੋਟਾ, ਜਿੱਥੇ ਕਿ ਐਮਬੈਸੀ ਕੋਲ ਸੀ। ਉਹਨਾਂ ਮੇਰਾ ਪਾਸਪੋਰਟ ਵੀ ਖੋਹ ਲਿਆ, ਮੇਰਾ ਫੋਨ ਵੀ ਖੋਹ ਲਿਆ ਅਤੇ ਮੈਨੂੰ ਹੁਣ ਹੈਲਪ ਦੀ ਬੜੀ ਲੋੜ ਆ। ਮੇਰੇ ਕੋਲ ਪੈਸੇ ਵੀ ਹੈ ਨਹੀਂ, ਤਾਂ ਜੋ ਜਿੰਨੇ ਹੈਗਾ ਸੀ ਘਰਦਿਆਂ ਨੇ ਸਾਰਾ ਕੁਛ ਵੇਚ ਕੇ ਵੱਟ ਕੇ ਏਜੰਟ ਨੂੰ ਪੈਸੇ ਦੇ ਦਿੱਤੇ। ਮੈਂ ਰਿਕੁਐਸਟ ਕਰਦਾ ਵਾਂ ਕਿ ਮੈਨੂੰ ਮੇਰੀ ਟਿਕਟ ਦੇ ਜਲਦੀ ਤੋਂ ਜਲਦੀ ਮੇਰੀ ਟਿਕਟ ਕੀਤੀ ਜਾਵੇ। ਸੰਤ ਬਾਬਾ ਸੰਤ ਬਾਬਾ ਬਲਬੀਰ ਸਿੰਘ ਜੀ ਵੱਲੋਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਜਲਦੀ ਤੋਂ ਜਲਦੀ ਮੇਰੀ ਟਿਕਟ ਟਿਕਟ ਕੀਤੀ ਜਾਵੇ ਔਰ ਇੱਥੋਂ ਮੈਨੂੰ ਜਲਦੀ ਤੋਂ ਜਲਦੀ ਇੰਡੀਆ ਵਾਪਸ ਬੁਲਾਇਆ ਜਾਵੇ।
ਜਿਵੇਂ ਕਿ ਤੁਹਾਨੂੰ ਪਹਿਲਾਂ ਪਤਾ ਹੀ ਹੈ ਕਿ ਸਾਡੇ ਨੌਜਵਾਨ ਅ, ਵਿਦੇਸ਼ਾਂ ਜਾਣ ਦੀ ਹੋੜ ਦੇ ਵਿੱਚ ਲਗਾਤਾਰ ਅ, ਵੱਖ-ਵੱਖ ਮੁਲਕਾਂ 'ਚ ਫਸ ਜਾਂਦੇ ਆ, ਜੰਗਲਾਂ 'ਚ ਫਸ ਜਾਂਦੇ ਆ। ਨਜਾਇਜ਼ ਫਾਇਦਾ ਉਹਨਾਂ ਦਾ ਸਾਡੇ ਜਿਹੜੇ ਇੱਥੇ ਏਜੰਟ ਉਠਾਉਂਦੇ ਆ, ਤੇ ਜਿੱਥੇ ਅ, ਕਈ ਜਿਹੜੇ ਨੌਜਵਾਨ ਆ ਉਹ ਰਾਹ ਦੇ ਵਿੱਚ ਮੌਤ ਦੇ ਘਾਟ ਵੀ ਉਤਾਰੇ ਜਾਂਦੇ ਆ, ਤੇ ਕਈ ਨੌਜਵਾਨ ਜਿਹੜੇ ਹੈਗੇ ਆ ਤਸੀਹੇ ਝੱਲ ਕੇ ਅਹ, ਵਾਪਸ ਵੀ ਮੁੜਦੇ ਆ। ਪਰ ਲਗਾਤਾਰ ਜਿਹੜੀ ਬਾਹਰ ਜਾਣ ਦੀ ਹੋੜ ਆ, ਇਹਨੇ ਬਹੁਤ ਘਰ ਜਿਹੜੇ ਹੈਗੇ ਆ ਬਰਬਾਦ ਕੀਤੇ ਆ। ਅਹ, ਇੱਕ ਜੁਲਾਈ ਤੋਂ ਮਗਰੋਂ ਜਿਹੜੀ ਹੈ ਅਹ, ਸਾਨੂੰ ਇੱਕ ਅਹ, ਜਿਹੜਾ ਹੈ ਮੁੰਡਾ ਬਲਵਿੰਦਰ ਸਿੰਘ, ਜਿਹੜਾ ਕਪੂਰਥਲੇ ਦਾ ਰਹਿਣ ਵਾਲਾ, ਜਿਹੜਾ ਕੋਲੰਬੀਆ ਦੇ ਜੰਗਲਾਂ ਦੇ ਵਿੱਚ ਤਕਰੀਬਨ ਪੰਜ ਮਹੀਨੇ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ, ਤੇ ਉਹਦੇ ਜਿਹੜੇ ਤਿੰਨ ਸਾਥੀ ਸੀਗੇ ਉਹਨਾਂ ਨੂੰ ਅਕਹਿ ਤਸੀਹੇ ਦੇ ਕੇ ਉਹਨਾਂ ਦੇ ਉੱਤੇ ਤੱਤੇ ਕਰਕੇ ਰਾਡ ਲਾਉਂਦੇ ਰਹੇ, ਉਹਨਾਂ ਦੇ ਉੱਤੇ ਅ, ਪਲਾਸਟਿਕ ਦਾ ਮੋਮ ਢਾਲ ਕੇ ਪਾਉਂਦੇ ਰਹੇ, ਤੇ ਕਿਸੇ ਤਰੀਕੇ ਦੇ ਨਾਲ ਜਿਹੜਾ ਬਲਵਿੰਦਰ ਸਿੰਘ ਆ ਇਹ ਉੱਥੋਂ ਭੱਜਣ ਵਿੱਚ ਸਫਲ ਹੋ ਗਿਆ, ਜਿਹਨੇ ਸਾਡੇ ਨਾਲ ਸੰਪਰਕ ਕੀਤਾ। ਹੁਣ ਉਹਨੂੰ ਵੈਸੇ ਪਾਸਪੋਰਟ ਜਿਹੜਾ ਹੈਗਾ ਵਾਈਟ ਪਾਸਪੋਰਟ ਉਹਨੂੰ ਮਿਲ ਗਿਆ, ਐਮਬੈਸੀ ਨੇ ਦੇ ਦਿੱਤਾ, ਤੇ ਉਹਨਾਂ ਦੀ ਟਿਕਟ ਕਰਵਾ ਕੇ ਉਹਨੂੰ ਵਾਪਸ ਮੰਗਵਾ ਰਹੇ ਆ। ਤੇ ਉਹ ਦੋ ਭੈਣਾਂ ਦਾ ਇਕੱਲਾ ਭਾਈ ਆ, ਜਿਹਨੇ ਜਿਹਦੇ ਕੋਲੋਂ ਜਿਹੜੀ ਉਮਰ ਜਿਹਦੀ ਹੈਗੀ ਆ ਹਜੇ ਪੱਚੀ ਸਾਲ ਆ, ਤੇ ਵੀ ਇੱਥੇ ਨੇੜੇ ਤੇੜੇ ਦੇ ਆ, ਜਿਨ੍ਹਾਂ ਨੇ ਅਹ, ਇਹਨੇ ਜੋਖਮ ਦੇ ਵਿੱਚ ਉਸ ਅਹ,